ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਬਲਜੀਤ ਸਿੰਘ ਅਟਵਾਲ ਅੱਜ ਫਿਰ ਇੱਕ ਬਹੁਤ ਇੰਟਰਸਟਿੰਗ ਸਬਜੈਕਟ ਲੈ ਕੇ ਆਇਆ। ਮੈਂ ਜਿਸ ਟੌਪਿਕ ਤੇ ਗੱਲ ਕਰਨੀ ਚਾਹੁੰਦਾ ਨਾ, ਆਪਾਂ ਘਰ 'ਚ ਕਹਿ ਦਿੰਦੇ ਇਹਨੂੰ ਬੜਾ ਗੁੱਸਾ ਚੜਿਆ ਹੋਏ। ਨਾਰਮਲੀ ਗੱਲਾਂ ਕਰਦੇ ਹਾਂ ਘਰ ਦੇ ਵਿੱਚ, ਯਾਰ ਇਹ ਬੜੀ ਜਲਦੀ ਤਾਅ 'ਚ ਆ ਜਾਂਦਾ, ਬੜੀ ਜਲਦੀ ਗੁੱਸੇ 'ਚ ਆ ਜਾਂਦਾ। ਆਪਾਂ ਉਸ ਟਾਈਮ ਪਤਾ ਕੀ ਮਹਿਸੂਸ ਕਰਨਾ ਚਾਹੀਦਾ? ਆਪਾਂ ਤਾਂ ਵੈਸੇ ਹੀ ਗੱਲ ਵਰਬਲੀ ਕਰਦੇ ਹਾਂ, ਯਾਰ ਇਹਨੂੰ ਗੁੱਸਾ ਬਹੁਤ ਆਉਂਦਾ ਹੈ। ਉਹ ਕਾਰਨ ਕੀ ਹੁੰਦਾ? ਬੰਦੇ ਦਾ ਬੀਪੀ, ਜਿਹਨੂੰ ਆਪਾਂ ਬਲੱਡ ਪ੍ਰੈਸ਼ਰ ਕਹਿੰਦੇ, ਉਹ ਥੋੜਾ ਜਿਹਾ ਹਾਈ ਹੋਇਆ ਹੁੰਦਾ ਉਸ ਸਮੇਂ, ਕਿਉਂਕਿ ਦਿਮਾਗ 'ਚ ਕੋਈ ਗੱਲ ਹੋਰ ਚੱਲ ਰਹੀ ਹੁੰਦੀ ਆ ਤੇ ਲੇਕਿਨ ਆਪਣੇ ਤੇ ਰਿਲੇਟਡ ਉਹ ਗੱਲ ਹੋ ਜਾਂਦੀ ਵੀ ਹਾਂ ਯਾਰ, ਸਾਨੂੰ ਇਸ ਗੱਲ ਤੇ ਗੁੱਸਾ ਆ ਗਿਆ। ਹਾਂਜੀ ਦੋਸਤੋ, ਮੈਂ ਇਸੇ ਟੌਪਿਕ ਦੀ ਗੱਲ ਕਰਨ ਲੱਗਿਆ, ਕਿਉਂਕਿ ਜਿਹੜਾ ਬੀਪੀ ਹੈ ਨਾ, ਬੀਪੀ ਦੇ ਬਹੁਤ ਸਾਰੇ ਸਾਈਡ ਇਫੈਕਟ ਨੇ, ਇਹਦੇ ਕਈ ਕਾਰਨ ਨੇ। ਜਦੋਂ ਆਪਾਂ ਰਾਤ ਨੂੰ ਸੌਂਦੇ ਆ ਨਾ, ਉਸ ਸਮੇਂ ਬੀਪੀ ਘਟ ਜਾਂਦਾ ਹੈ, ਉਸ ਸਮੇਂ ਬੀਪੀ ਨਾਰਮਲ ਹੋ ਜਾਂਦਾ ਹੈ। ਔਰ ਜਦੋਂ ਹੀ ਆਪਾਂ ਦਿਨ ਚੜ੍ਹਨਾ ਸ਼ੁਰੂ ਹੁੰਦਾ, ਆਪਣੇ ਮਨ 'ਚ, ਦਿਮਾਗ 'ਚ ਟੈਨਸ਼ਨਾਂ ਹੀ ਟੈਨਸ਼ਨਾਂ, ਇੱਧਰ ਦੀ ਕਹਾਣੀ ਕੋਈ ਉੱਧਰ ਦੀ ਕਹਾਣੀ ਮਨ 'ਚ ਚੱਲਦੀ ਰਹਿੰਦੀ ਹੈ ਜੀ। ਕਿਉਂਕਿ ਜਦੋਂ ਇਹ ਮਨ 'ਚ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨਾ, ਤਾਂ ਉਸ ਸਮੇਂ ਫਿਰ ਆਪਾਂ ਨੂੰ ਮਹਿਸੂਸ ਹੁੰਦਾ ਰਹਿੰਦਾ, ਆਪਣਾ ਦਿਮਾਗ ਧਿਆਨ ਉਧਰ ਲੱਗੇ ਰਹਿੰਦਾ, ਯਾਰ ਕਿਤੇ ਐ ਨਾ ਹੋ ਗਿਆ ਹੋਵੇ, ਕਿਤੇ ਇਹ ਨਾ ਹੋ ਗਿਆ ਹੋਵੇ, ਉਹਦੇ ਨਾਲ ਇਸ ਤਰ੍ਹਾਂ ਦੀ ਹੋ ਗਿਆ। ਜਿੱਦਾਂ ਇਹ ਸਾਈਕੋਲੋਜੀਕਲ ਗੱਲ ਹੈ ਨਾ, ਇਹ ਆਪਣੇ ਦਿਮਾਗ 'ਚ ਚੱਲਦੀਆਂ ਤਾਂ ਇਹ ਇਹ ਬੀਪੀ ਨੂੰ ਰਾਹ ਦਿੰਦੀਆਂ ਨੇ, ਬੀਪੀ ਨੂੰ ਆਪਣੇ ਵੱਲ ਸੱਦਦੀਆਂ, ਕਿਉਂਕਿ ਦਿਮਾਗ ਤੇ ਆਪਾਂ ਬੋਝ ਬੋਝ ਲੈ ਰਹੇ ਹਾਂ ਨਾ, ਦਿਮਾਗ ਦੇ ਉੱਤੇ ਜਿੱਦੇ ਜਿੱਦੇ ਟੈਨਸ਼ਨ ਆਏਗੀ ਤੇ ਆਪਾਂ ਨੂੰ ਬੀਪੀ ਇਹ ਸੱਦਾ ਦੇਊਗਾ। ਸੋ ਜਿਵੇਂ ਵੀ ਆਪਾਂ ਗੱਲਾਂ ਕਰਦੇ ਹਾਂ, ਆਪਾਂ ਸਵੇਰੇ ਸੈਰ ਕਰਨ ਜਾਂਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਦੌੜ ਧੱਪ ਕਰਦੇ ਹਾਂ, ਹੋਰ ਜ਼ੋਰ ਵਾਲਾ ਕੰਮ ਕਰਦੇ ਹਾਂ, ਤਾਂ ਆਪਣਾ ਬੀਪੀ ਵੱਧ ਜਾਂਦਾ ਜੀ। ਤਣਾਅ ਦੇ ਵਿੱਚ ਵੀ ਬੀਪੀ ਵੱਧ ਜਾਂਦਾ ਹੈ। ਬਲੱਡ ਪ੍ਰੈਸ਼ਰ ਵੱਧ ਜਾਣ ਦਾ ਕਾਰਨ ਕੀ ਹੈ? ਜ਼ੋਰ ਜ਼ੋਰ ਲਗਾ ਕੇ ਜਿੰਨਾ ਵੀ ਆਪਾਂ ਕੰਮ ਕਰਾਂਗੇ, ਉਹਦੇ ਨਾਲ ਬੀਪੀ ਆਪਣਾ ਥੋੜਾ ਜਿਹਾ ਹਾਈ ਹੋਊਗਾ ਹੀ ਹੋਊਗਾ। ਇਸ ਦਾ ਕਾਰਨ ਇਹ ਕਾਰਨ ਹੋ ਜਾਂਦਾ ਕਈ ਵਾਰ ਦਿਲ ਦੇ ਅਟੈਕ ਨੂੰ ਇਹ ਸੱਦਾ ਦਿੰਦਾ ਜੀ। ਉਸ ਸਮੇਂ ਨਾ ਜਦੋਂ ਬੀਪੀ ਹਾਈ ਹੋਇਆ ਹੁੰਦਾ ਤੇ ਆਪਣੇ ਦਿਲ ਦਾ ਜਿਹੜਾ ਸਾਈਜ਼ ਥੋੜਾ ਜਿਹਾ ਵੱਡਾ ਵੀ ਹੋ ਜਾਂਦਾ, ਕਿਉਂਕਿ ਕਿਉਂਕਿ ਉਹ 'ਚ ਹਵਾ ਭਰੀ ਹੁੰਦੀ ਨਾ, ਆਪਾਂ ਕਹਿੰਦੇ ਪੰਪ ਛੱਕ ਗਿਆ, ਹਵਾ ਛੱਕ ਗਿਆ। ਇਹ ਉਸੇ ਨੂੰ ਕਹਾਣੀਆਂ ਵੀ ਬੀਪੀ ਚਾਹੇ ਮਜ਼ਾਕ 'ਚ ਲੈ ਲਓ, ਚਾਹੇ ਗੁੱਸੇ 'ਚ ਲੈ ਲਓ, ਇਹਨੇ ਗੁੱਸੇ 'ਚ ਆ ਕੇ ਤਾਂ ਆਪਦੀਆਂ ਅੱਖਾਂ ਲਾਲ ਕਰ ਦੇਣੀਆਂ, ਮੁੱਛਾਂ ਨੂੰ, ਪੰਜਾਬੀ 'ਚ ਕਹਾਵਤ ਹੈ ਜੀ, ਮੁੱਛਾਂ ਨੂੰ ਵੱਟ ਦੇ ਦਿਓ, ਇਹਦੀਆਂ ਮੁੱਛਾਂ ਕੁੰਡੀਆਂ ਤਾਂ ਨਹੀਂ ਹੋ ਗਈਆਂ, ਇਹਦੀਆਂ ਅੱਖਾਂ ਲਾਲ ਤਾਂ ਨਹੀਂ ਹੋ ਗਈਆਂ। ਆਪਾਂ ਉਸ ਟੌਪਿਕ ਤੇ ਗੱਲਾਂ ਕਰਦੇ ਰਹਿੰਦੇ ਹਾਂ। ਸੋ ਜੀ ਇਹਦੇ ਨਾਲ ਕੀ ਕਾਰਨ ਕੀ ਹੈ? ਦਿਲ ਦੇ ਦੌਰੇ ਨੂੰ ਆਪਾਂ ਸੱਦਾ ਦਿੰਨੇ ਜਦੋਂ ਆਪਾਂ ਰੋਜ਼ਾਨਾ ਹੀ ਇਸ ਤਰ੍ਹਾਂ ਦੀ ਪ੍ਰੋਬਲਮ 'ਚ ਰਵਾਂਗੇ ਤਾਂ। ਵੱਧ ਬਲੱਡ ਪ੍ਰੈਸ਼ਰ ਦੇ ਕਾਰਨ ਸਰੀਰ ਦੇ ਕਈ ਅੰਗ ਜਿਵੇਂ ਗੁਰਦੇ, ਅੱਖਾਂ, ਇਹਨਾਂ ਤੇ ਅਸਰ ਜ਼ਿਆਦਾ ਪੈਂਦਾ ਜੀ। ਅੱਖਾਂ ਦੀ ਨਜ਼ਰ ਘਟਣ ਲੱਗ ਜਾਏਗੀ, ਗੁਰਦਿਆਂ ਦੇ ਉੱਤੇ ਇਫੈਕਟ ਪੈਣਾ ਸ਼ੁਰੂ ਹੋ ਜਾਏਗਾ। ਫਿਰ ਇਹ ਹੌਲੀ ਹੌਲੀ ਕਈ ਵਾਰ ਇਹ ਅਧਰੰਗ ਦਾ ਰੂਪ ਵੀ ਧਾਰਨ ਕਰ ਲੈਂਦਾ। ਕਿਸੇ ਕਿਸੇ ਬੰਦੇ ਨੂੰ ਬੈਠੇ ਬੈਠੇ ਨੂੰ ਅਚਾਨਕ ਹੀ ਮੂੰਹ ਵਿੰਗਾ ਹੋ ਜਾਂਦਾ, ਇੱਕ ਬਾਂਹ ਖੜ ਜਾਂਦੀ ਹੈ, ਕੋਈ ਲੱਤ ਖੜ ਜਾਂਦੀ ਹੈ, ਕਿਤੇ ਰਾਈਟ ਸਾਈਡ ਪੂਰਾ ਖੜ ਜਾਂਦਾ, ਕਿਸੇ ਦਾ ਲੈਫਟ ਸਾਈਡ ਪੂਰਾ ਖੜ ਜਾਂਦਾ। ਇਹ ਸਾਰੇ ਬੀਪੀ ਦੀਆਂ ਨਿਸ਼ਾਨੀਆਂ।
ਜੇਕਰ ਮਰੀਜ਼ ਬਲੱਡ ਪ੍ਰੈਸ਼ਰ ਦੀ ਸਮੱਸਿਆ ਨੂੰ ਕਾਬੂ ਨਾ ਕੀਤਾ ਜਾਵੇ ਤਾਂ ਇਹ ਕਈ ਸਮੱਸਿਆਵਾਂ ਦਾ ਜੜ ਬਣ ਜਾਂਦਾ ਹੈ। ਬਲੱਡ ਪ੍ਰੈਸ਼ਰ ਦਾ ਮੁੱਖ ਕਾਰਨ ਅਕਸਰ ਲੰਬੇ ਸਮੇਂ ਤੋਂ ਮਾਨਸਿਕ ਤਣਾਅਗ੍ਰਸਤ ਰਹਿਣਾ, ਜਿਸ ਦਾ ਕਾਰਨ ਸਰੀਰਕ ਸਮੱਸਿਆਵਾਂ ਹੋ ਸਕਦੀਆਂ ਹਨ ਅਤੇ ਨਾਲ ਹੀ ਬਲੱਡ ਪ੍ਰੈਸ਼ਰ ਦੇ ਕਈ ਮਰੀਜ਼ਾਂ ਦਾ ਰੋਗ ਦਾ ਪਤਾ ਲੱਗਣ ਤੇ ਚਿੰਤਤ ਹੋ ਕੇ ਤਣਾਅਗ੍ਰਸਤ ਰਹਿੰਦੇ ਹਨ। ਜਦੋਂ ਆਪਾਂ ਪਤਾ ਕਰ ਲਈਏ ਨਾ, ਯਾਰ ਉਹਨੂੰ ਵੀ ਬੀਪੀ ਆ, ਉਹਦਾ ਵੀ ਬਲੱਡ ਪ੍ਰੈਸ਼ਰ ਹੋ ਗਿਆ, ਉਹਨੂੰ ਵੀ ਐਂ ਹੋ ਗਿਆ, ਜੇ ਹੋ ਗਿਆ, ਪਰ ਲੇਕਿਨ ਆਪਣੇ ਦਿਮਾਗ 'ਚ ਉਹਦੀ ਗੱਲਾਂ ਚੱਲਣ ਲੱਗ ਜਾਂਦੀਆਂ, ਯਾਰ ਮੈਨੂੰ ਵੀ ਇਸ ਤਰ੍ਹਾਂ ਹੁੰਦਾ ਕਿਤੇ ਮੇਰੇ ਨਾਲ ਤਾਂ ਨਹੀਂ ਐਂ ਹੋ ਜਾਏਗਾ। ਉਹ ਆਦਮੀ ਨਾ ਜਿਵੇਂ ਇੱਕ ਦੂਜੇ ਦੀ ਬਿਮਾਰੀ ਨੂੰ ਲੈ ਕੇ ਆਪਾਂ ਟੈਨਸ਼ਨ ਲੈ ਲੈਂਦੇ ਆ, ਤਾਂ ਇਹੀ ਟੈਨਸ਼ਨ ਤੁਹਾਡੇ ਲਈ ਵੀ ਹੀ ਹੈ, ਤੁਸੀਂ ਵੀ ਉਹ ਟੈਨਸ਼ਨ ਆਪਣੇ 'ਚ ਪਾਲ ਰਹੇ ਹੋ। ਬਚਣ ਨੂੰ ਇਹਦੇ ਬਚਾਅ ਕਰਨ ਲਈ ਕੀ ਚਾਹੀਦਾ ਸਾਨੂੰ? ਹਮੇਸ਼ਾ ਗਰਮ ਤਸੀਰ ਵਾਲੀਆਂ ਚੀਜ਼ਾਂ ਨਾ ਖਾਓ, ਗਰਮ ਭੋਜਨ ਨਾ ਖਾਓ, ਕੋਈ ਡਰਾਈ ਫਰੂਟਸ ਨਾ ਖਾਓ। ਜੀਵਨ ਨੂੰ ਸੌਖੀ ਤਰਤੀਬ ਨਾਲ ਬਤੀਤ ਕਰੋ, ਤਣਾਅ ਮੁਕਤ ਰਹੋ, ਹਮੇਸ਼ਾ ਬਲੱਡ ਪ੍ਰੈਸ਼ਰ ਤੇ ਕਾਬੂ ਰੱਖੋ। ਜੇਕਰ ਤੁਸੀਂ ਬਲੱਡ ਪ੍ਰੈਸ਼ਰ ਦੀ ਦਵਾਈ ਖਾਂਦੇ ਹੋ ਤਾਂ ਇਸ ਨਾਲ ਸਰੀਰ ਦੇ ਕਈ ਤਰ੍ਹਾਂ ਦੀ ਕਮਜ਼ੋਰੀ ਆ ਜਾਂਦੀ। ਬੀਪੀ ਜਿਹੜਾ ਨਾ ਆਪਾਂ ਨੂੰ ਹਮੇਸ਼ਾ ਸਾਈਕੋਲੋਜੀਕਲ ਢਿੱਲਾ ਕਰ ਦਿੰਦਾ ਬੰਦੇ ਨੂੰ, ਠੀਕ ਹੈ ਜੀ। ਤੇ ਇਸ ਲਈ ਦਵਾਈ ਖਾਣੀ ਬੰਦ ਨਹੀਂ ਕਰਨੀ ਚਾਹੀਦੀ ਹੈ ਤੇ ਡਾਕਟਰ ਦੀ ਸਲਾਹ ਲੈ ਕੇ ਉਹਨੂੰ ਦਵਾਈ ਨੂੰ ਕੰਟਰੋਲ ਕਰੋ ਤਾਂ ਕਿ ਤੁਹਾਡਾ ਬੀਪੀ ਬਲੱਡ ਪ੍ਰੈਸ਼ਰ ਨਾ ਵਧੇ। ਉਹ ਦਵਾਈ ਦੀ ਮਾਤਰਾ ਘਟਾ ਦੇਵੇਗਾ ਤੇ ਦਵਾਈਆਂ ਦਾ ਬਦਲਾਵ ਕਰ ਦੇਵੇਗਾ। ਇਸ ਤਰ੍ਹਾਂ ਡਾਕਟਰ ਨੂੰ ਚੈੱਕਅਪ ਕਰਾਉਂਦੇ ਰਹੋ ਵੀ ਤੁਹਾਡਾ ਬੀਪੀ ਅੱਜ ਇੰਨਾ ਸੀ, ਇੰਨਾ ਸੀ, ਇੱਦਾਂ ਸੀਗਾ। ਪੂਰੀ ਰਿਪੋਰਟ, ਵੀਕਲੀ ਰਿਪੋਰਟ ਚੈੱਕ ਕਰਵਾ ਕੇ ਲੈ ਕੇ ਜਾਓ ਆਪਣੇ ਲੋਕਲ ਡਾਕਟਰ ਤੋਂ। ਸੋ ਬਲੱਡ ਪ੍ਰੈਸ਼ਰ ਵਾਲੇ ਮਰੀਜ਼ ਨੂੰ ਕੋਈ ਵੀ ਨਸ਼ੀਲੀ ਦਵਾਈ, ਜਿੱਦਾਂ ਆਪਾਂ ਡਰਿੰਕਸ ਕਹਿ ਦਿੰਦੇ ਆ, ਕੋਈ ਵੀ ਨਸ਼ੇ ਵਾਲੀ ਚੀਜ਼ ਨਹੀਂ ਖਾਣੀ ਚਾਹੀਦੀ। ਉਸ ਨੂੰ ਕੋਈ ਵੀ ਤੇਜ਼ੀ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਗਰਮ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਆਪਾਂ ਕਹਿੰਦੇ ਹਾਂ ਰੋਸਟਡ ਚਿਕਨ ਖਾ ਲਿਆ, ਜੇ ਖਾ ਲਿਆ, ਉਹ ਖਾ ਲਿਆ, ਇਹ ਸਾਰੇ ਮਸਾਲੇ ਵਾਲੀਆਂ ਚੀਜ਼ਾਂ ਤੁਹਾਡਾ ਬੀਪੀ ਵਧਾਉਣਗੀਆਂ, ਠੀਕ ਹੈ ਜੀ। ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਇਦਾਂ ਚੀਜ਼ਾਂ ਨਾ ਖਾਓ ਔਰ ਲਗਾਤਾਰ ਸੰਤੁਲਿਤ ਭੋਜਨ, ਹਰੀਆਂ ਸਬਜ਼ੀਆਂ, ਤਾਜ਼ੇ ਫਲ ਫਰੂਟ ਖਾਓ, ਜਿਸ ਦੀ ਚਰਬੀ ਅਤੇ ਕਲੋਰੀ ਕੈਲੋਰੀ ਦੀ ਮਾਤਰਾ ਘੱਟ ਹੋਵੇ, ਖਾਣਾ ਖਾਣਾ ਚਾਹੀਦਾ। ਨਮਕ ਦੀ ਵਰਤੋਂ ਨਾ ਕਰੋ, ਜੇਕਰ ਭਾਰ ਜ਼ਿਆਦਾ ਹੈ ਤਾਂ ਘੱਟ ਕਰੋ। ਹਰ ਰੋਜ਼ ਕਸਰਤ ਕਰੋ ਤੇ ਤਣਾਅ ਮੁਕਤ ਰਹਿ ਕੇ ਆਪਣੀ ਜੀਵਨ ਲੀਲਾ ਸੌਖੀ ਬਣਾਓ। ਸੋ ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਵੀ ਬੰਦੇ ਬੀਪੀ ਦੇ ਪੇਸ਼ੈਂਟ ਨੇ, ਉਹਨਾਂ ਨੂੰ ਆਪਣਾ ਬੀਪੀ ਕੰਟਰੋਲ ਕਰਨਾ ਚਾਹੀਦਾ, ਗੁੱਸੇ 'ਚ ਨਹੀਂ ਆਉਣਾ ਚਾਹੀਦਾ। ਹਮੇਸ਼ਾ ਠੰਡੀਆਂ ਚੀਜ਼ਾਂ ਖਾਓ, ਹਮੇਸ਼ਾ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਨਾ ਵੀ ਲਿਕੁਇਡ ਡਾਈਟ ਜ਼ਿਆਦਾ ਲਓ, ਨਸ਼ੇ ਵਾਲੀਆਂ ਚੀਜ਼ਾਂ ਨਾ ਯੂਜ਼ ਕਰੋ, ਇਹ ਸਾਰੀਆਂ ਚੀਜ਼ਾਂ ਤੁਹਾਡੇ ਬੀਪੀ ਨੂੰ ਜ਼ਿਆਦਾ ਟੈਨਸ਼ਨ ਨੂੰ ਵਧਾਉਂਦੀਆਂ ਨੇ, ਕਿਉਂਕਿ ਜੇ ਆਪਾਂ ਦੂਸਰੀ ਟੈਨਸ਼ਨ ਆਪਣੇ ਤੇ ਲੈਣ ਲੱਗ ਜਾਂਗੇ ਨਾ, ਤਾਂ ਫਿਰ ਆਪਾਂ ਨੂੰ ਵੀ ਬਿਮਾਰੀ ਸੱਦਾ ਦਿੰਦੀ ਵੀ ਆ ਜਾ ਵੀ ਮੈਂ ਵੀ ਤਿਆਰ ਹੀ ਹਾਂ, ਤੂੰ ਬਸ ਇੱਕ ਵਾਰੀ ਦਰਵਾਜ਼ਾ ਖੋਲ ਸਹੀ, ਆ ਬੈਲ ਮੈਨੂੰ ਮਾਰ ਵਾਲੀ ਗੱਲ ਹੈ ਕਿ ਜੇ ਮੈਂ ਬਿਮਾਰ ਹੋਊਂਗਾ ਨਾ, ਟੈਨਸ਼ਨ ਲਊਂਗਾ, ਤੇ ਬਿਮਾਰੀ ਮੇਰੇ ਲਈ ਪਹਿਲਾਂ ਹੀ ਤਿਆਰ ਬੈਠੀ ਹੈ। ਸੋ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਮੇਰੀ ਇਹ ਵੀਡੀਓ ਹੈ, ਇਸ ਨੂੰ ਘਰ ਘਰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਲੋਕਾਂ ਨੂੰ ਦਿਖਾਓ। ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।